ਮੈਨੂੰ ਕਹਿੰਦਾ ਵੇਖਿਆ ਨਹੀਂ ਜਾਂਦੀ ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਜੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਜੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ।
ਹਾਂਜੀ, ਸ਼ੋਅ ਦੀ ਸਮਾਪਤੀ ਹੋ ਚੁੱਕੀ ਹੈ। ਅਰਬਨ ਪੇਂਡੂ ਵੱਲੋਂ ਤੇ ਤੇ rabbon TV ਦੇ ਵੱਲੋਂ ਰਿਵਿਊ ਲਿੱਤੇ ਜਾਣਗੇ ਕਿ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਬਾਪੂ ਜੀ, ਕਿੰਨਾ ਦਾ ਲੱਗਿਆ ਅੱਜ ਦਾ ਸ਼ੋਅ?
ਬਹੁਤ ਵਧੀਆ ਲੱਗਿਆ ਜੀ, ਬਹੁਤ ਮਜ਼ਾ ਆ ਗਿਆ।
ਮਜ਼ਾ ਆ ਗਿਆ?
ਹਾਂਜੀ।
ਕਿੰਨੇ ਨੰਬਰ ਦਵੋਗੇ?
ਸੌ ਵਟੇ ਸੌ।
ਹਾਂਜੀ, ਹੰਡਰਡ ਆਊਟ ਆਫ ਹੰਡਰਡ ਜੀ।
Hundred out of hundred.
ਦਸਾਂ ਚੋਂ ਦਸ ਨੰਬਰ।
ਦਸ ਚੋਂ ਜੇ ਗਿਆਰਾਂ ਬੰਦੇ ਨੇ ਤਾਂ ਅਸੀਂ ਗਿਆਰਾਂ ਦੇਵਾਂਗੇ।
ਦਸ ਚੋਂ ਦਸ। ਮੇਰਾ ਬਸ ਚੱਲਦਾ ਤਾਂ ਸੌ ਦੇ ਦੇਵਾਂ।
ਜੀ, ਹੰਡਰਡ ਆਊਟ ਆਫ ਹੰਡਰਡ।
ਦਸਾਂ ਜੋ ਆਪਾਂ ਦਸ ਹੀ ਦੇਵਾਂਗੇ, ਜੇ ਵੱਧ ਦੇ ਸਕਦੇ ਹਾਂ ਤਾਂ ਵੱਧ ਵੀ ਦੇ।
That was so nice, ਬਹੁਤ ਵਧੀਆ ਸੀਗਾ।
ਟਿਕਟਾਂ ਦਾ ਮੁੱਲ ਟਿਕਟਾਂ ਦਾ ਮੁੱਲ
ਬਿਲਕੁਲ ਬਿਲਕੁਲ, ਉਸ ਨਾਲੋਂ ਵੱਧ।
ਬੰਟੀ ਭਾਜੀ ਨੂੰ ਬਹੁਤ ਬਹੁਤ ਧੰਨਵਾਦ, ਜਿਹੜੇ ਸ਼ੋਅ ਕਰਾਉਂਦੇ ਆ, ਉਹਨਾਂ ਦੇ ਸਦਕਾ ਹੀ ਅਸੀਂ ਦੇਖ ਲੈਂਦੇ ਆ।
ਬਹੁਤ ਸੋਹਣਾ, ਇੱਕ ਦਿਲੀ ਤਮੰਨਾ ਸੀ ਉਹਨਾਂ ਨੂੰ ਇੰਨੇ ਨੇੜੇ ਕੋਲੋਂ ਦੇਖਣ ਦੀ, ਅੱਜ ਪੂਰੀ ਹੋ ਗਈ।
ਪੂਰੀ ਹੋ ਗਈ। ਹਾਂਜੀ, ਸ਼ੋਅ ਦੀ ਸਮਾਪਤੀ ਹੋ ਚੁੱਕੀ ਹੈ। ਅਰਬਨ ਪੇਂਡੂ ਵੱਲੋਂ ਤੇ ਤੇ rabbon TV ਦੇ ਵੱਲੋਂ ਰਿਵਿਊ ਲਿੱਤੇ ਜਾਣਗੇ ਕਿ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਦੀਦੀ, ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਸੋਹਣਾ, ਇੱਕ ਦਿਲੀ ਤਮੰਨਾ ਸੀ ਉਹਨਾਂ ਨੂੰ ਇੰਨੇ ਨੇੜੇ ਕੋਲੋਂ ਦੇਖਣ ਦੀ, ਅੱਜ ਪੂਰੀ ਹੋ ਗਈ।
ਪੂਰੀ ਹੋ ਗਈ। ਦਸਾਂ ਚੋਂ ਕਿੰਨੇ ਨੰਬਰ ਦੋਗੇ ਅਰਬਨ ਪੇਂਡੂ ਨੂੰ?
ਦਸਾਂ ਚੋਂ ਦਸ ਨੰਬਰ।
ਦਸ ਨੰਬਰ ਦੋਗੇ। ਬੰਟੀ ਬਾਈ ਨੂੰ ਹੋ ਗਈ, ਰੂਹ ਰਾਜੀ ਹੋ ਗਈ। ਬੰਟੀ ਬਾਈ, ਰੂਹ ਰਾਜੀ ਹੋ ਗਈ। ਬੰਟੀ ਬਾਈ ਨੂੰ ਕਿੰਨੇ ਨੰਬਰ ਦੋਗੇ? ਬੰਟੀ ਬਾਈ ਤੁਸੀਂ ਉਹ ਜਿਨ੍ਹਾਂ ਦੇ ਉੱਤੇ ਬੀ ਲਿਖਿਆ ਹੈ ਨਾ ਕੈਪ ਦੇ ਉੱਤੇ, ਹੀ is Bunty
okay, ਉਹਨਾਂ ਨੂੰ ਵੀ ਦਸਾਂ ਦਸ ਦੀ, ਕਿਉਂਕਿ ਇੰਨੀ ਖੁਸ਼ੀ ਹੋਈ ਮੈਂ ਦੱਸ ਨਹੀਂ ਸਕਦੀ।
ਬਹੁਤ ਬਹੁਤ ਖੁਸ਼ੀ ਦੀਦੀ ਨੂੰ। ਤੇ ਬਾਪੂ ਜੀ ਨਾਲ ਗੱਲ ਕਰਾਂਗੇ। ਬਾਪੂ ਜੀ, ਕਿੰਨਾ ਦਾ ਲੱਗਿਆ ਅੱਜ ਦਾ ਸ਼ੋਅ?
ਬਹੁਤ ਵਧੀਆ ਲੱਗਿਆ ਜੀ, ਬਹੁਤ ਮਜ਼ਾ ਆ ਗਿਆ।
ਮਜ਼ਾ ਆ ਗਿਆ?
ਹਾਂਜੀ।
ਕਿੰਨੇ ਨੰਬਰ ਦੋਗੇ?
ਸੌ ਵਟੇ ਸੌ।
ਸੌ ਬਟੇ ਸੌ। ਤੁਸੀਂ ਕਿੰਨੇ ਨੰਬਰ ਦੋਗੇ?
ਹਾਂਜੀ, ਹੰਡਰਡ ਆਊਟ ਆਫ ਹੰਡਰਡ ਜੀ।
ਤੁਸੀਂ ਕਿੰਨੇ ਨੰਬਰ ਦੋਗੇ?
Hundred out of hundred. That was so nice, ਬਹੁਤ ਵਧੀਆ ਸੀਗਾ।
ਟਿਕਟਾਂ ਦਾ ਮੁੱਲ ਟਿਕਟਾਂ ਦਾ ਮੁੱਲ
ਬਿਲਕੁਲ ਬਿਲਕੁਲ, ਉਸ ਨਾਲੋਂ ਵੱਧ।
ਉਸ ਨਾਲੋਂ ਵੱਧ।
ਯੈਸ, ਹਾਂਜੀ।
ਹਨਾਨ ਭਾਈ, ਕਿੰਨੇ ਨੰਬਰ ਦੋਗੇ?
ਅਸੀਂ ਜੀ ਹੰਡਰਡ ਆਊਟ ਆਫ ਦਸ ਜੀ।
ਅਰਬਨ ਪੇ- ਅਰਬਨ ਪੇਂਡੂ ਟਿਕਟਾਂ ਦਾ ਮੁੱਲ ਤਾਰ ਗਈ ਫਿਰ।
ਭਾਈ ਜੀ, ਅਰਬਨ ਪੇਂਡੂ ਵਾਲਿਆਂ ਨੇ ਇੱਥੇ ਸਿਰਾ ਲਾਤਾ। ਜੋ ਚੜਾਈਆਂ ਹੋਈਆਂ ਅੱਜ, ਜੋ ਇਹਨਾਂ ਨੇ ਸ਼ੋਅ ਨੂੰ ਸਾਬਤ ਕੀਤਾ, ਮੈਂ ਇਦਾਂ ਦਾ ਸ਼ੋਅ ਨਹੀਂ ਦੇਖਿਆ, ਇਦਾਂ ਦੀ ਪ੍ਰੋਡਕਸ਼ਨ ਨਹੀਂ ਦੇਖੀ, ਇਦਾਂ ਦੀਆਂ ਅਰੇਂਜਮੈਂਟਸ ਨਹੀਂ ਦੇਖੀਆਂ।
ਏਦਾਂ ਦਾ channel ਨਹੀਂ ਦੇਖਿਆ।
ਜੋ ਲੋਕਾਂ ਨੇ ਇੱਥੇ ਪਿਆਰ ਦਿੱਤਾ, ਤੇ ਸਭ ਤੋਂ ਵੱਡਾ ਜੀ ਧੰਨਵਾਦ rabbon TV ਦਾ, ਉਹਨਾਂ ਨੇ ਇਸ ਸ਼ੋਅ ਨੂੰ ਬਹੁਤ ਪ੍ਰਮੋਟ ਕੀਤਾ, ਉਹਨਾਂ ਨੇ ਦਿਲੋਂ ਕੀਤਾ, ਉਹਨਾਂ ਨੇ ਇਹ ਆਪਣਾ ਫਰਜ਼ ਪੂਰਾ ਕੀਤਾ ਜੀ।
ਬਾਈ ਜੀ, ਮੇਰੀ
thank you very much ਜੀ।
Thank you so much. ਹਾਂਜੀ, ਤੁਸੀਂ ਕਿੰਨੇ ਨੰਬਰ ਦੋਗੇ ਦਸਾਂ ਚੋਂ ਇਵੈਂਟ ਨੂੰ?
ਨਹੀਂ, ਦਸ ਨੰਬਰ ਪੂਰੇ।
ਨੰਬਰ ਦੋ।
ਬਹੁਤ ਵਧੀਆ ਪ੍ਰੋਗਰਾਮ।
ਦਸ ਚੋਂ ਜੇ ਗਿਆਰਾਂ ਬੰਦੇ ਨੇ ਤਾਂ ਅਸੀਂ ਗਿਆਰਾਂ ਦੇਵਾਂਗੇ। ਬਹੁਤ ਵਧੀਆ ਪ੍ਰੋਗਰਾਮ ਸੀ।
ਬਹੁਤ ਵਧੀਆ ਪ੍ਰੋਗਰਾਮ।
ਫੈਮਿਲੀ ਦੇ ਨਾਲ ਬਹਿ ਕੇ ਅਹ, ਗਾਣੇ ਸੁਣਨਾ, ਮਤਲਬ ਅੱਜ ਦੀ ਡੇਟ ਵਿੱਚ ਅਹ, ਐਵੇਂ ਦੇ ਕਲਾਕਾਰ ਬਹੁਤ ਘੱਟ ਨੇ। ਹਾਂਜੀ, ਤੇ ਮਤਲਬ ਬਹੁਤ ਪੂਰੀ ਫੈਮਿਲੀ ਨੇ ਇੰਜੋਏ ਕੀਤਾ।
ਦਸਾਂ ਚੋਂ ਕਿੰਨੇ ਨੰਬਰ ਦੋਗੇ?
ਦਸਾਂ ਚੋਂ ਗਿਆਰਾਂ ਦੇਵਾਂਗੇ ਜੀ।
ਟਿਕਟਾਂ ਦਾ ਮੁੱਲ ਉਤਰ ਗਿਆ ਤੁਹਾਡਾ?
ਹਾਂ, ਟਿਕਟਾਂ ਦਾ ਪੂਰਾ ਮੁੱਲ ਉਤਰ ਗਿਆ ਜੀ।
ਬਿਲਕੁਲ, ਬਹੁਤ ਵਧੀਆ।
ਬਾਪੂ ਜੀ ਤਾਂ ਬਹੁਤ ਖੁਸ਼ ਹੋਏ। ਬਾਪੂ ਜੀ ਦਾ ਬਾਪੂ ਜੀ ਨੇ ਕਹਿੰਦੇ ਭੰਗੜੇ ਬੜੇ ਪਾਏ।
ਭਾਈ ਬਾਪੂ ਜੀ ਨੇ ਤਾਂ।
ਦਸਾਂ ਚੋਂ ਕਿੰਨੇ ਨੰਬਰ ਦਓਗੇ? ਮੈਂ
ਦਸ ਚ ਦਸ। ਮੇਰਾ ਬਸ ਚੱਲਦਾ ਚ ਸੌ ਦੇ ਦਵਾਂ।
ਦਸ ਚ ਸੌ ਦੇ ਦੇਵਾਂ, ਡਾਲਰ ਦੇ ਦਿਓ।
ਲੈ ਲਓ ਜੀ, ਲੈ ਲਓ ਜਿੰਨੇ ਮਰਜ਼ੀ।
ਅਗਲੀ ਵਾਰ ਟਿਕਟਾਂ ਖਰੀਦ ਲਿਓ ਫਿਰ ਡਾਲਰ ਦੀਆਂ।
ਹਮੇਸ਼ਾ ਇਹੋ ਜਿਹੀ ਚੀਜ਼ ਵਾਸਤੇ ਤੇ ਆਦਮੀ ਜਾਨ ਹੈ ਸਾਡੀ।
ਅਰਬਨ ਪੇਂਡੂ ਜਦੋਂ ਇਵੈਂਟ ਕਰਾਊਗੀ, ਉਹਦੇ ਲਈ ਤੁਹਾਨੂੰ ਤੁਸੀਂ ਜਿਹੜੇ ਸੌ ਡਾਲਰ ਹੁਣ ਮੈਨੂੰ ਦੇਣੇ ਸੀ, ਉਹਦੀ ਟਿਕਟਾਂ ਖਰੀਦ ਕੇ
ਹਰ ਹਾਲਤ ਚ ਅਰਬਨ ਵਾਲਿਆਂ ਦਾ ਤਾਂ ਮੁਕਾਬਲਾ ਹੀ ਨਹੀਂ। ਇੰਨਾ ਸੋਹਣਾ ਕਰਾਂਦੇ ਇਵੈਂਟ, ਕੋਈ ਨਹੀਂ ਕਹਿ ਸਕਦਾ।
ਕੋਈ ਮੁਕਾਬਲਾ ਨਹੀਂ। ਕਿੰਨੇ ਦਓਗੇ ਅਰਬਨ ਨੰਬਰ?
ਹੁਣ ਤੇ ਇੱਕ ਹਜ਼ਾਰ ਨੰਬਰ।
Rabbon TV ਨੂੰ ਕਿੰਨੇ ਨੰਬਰ ਦਓਗੇ?
Full number.
ਤੁਸੀਂ ਕਿੰਨੇ ਦਓਗੇ?
ਫੁੱਲ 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 ਨੰਬਰ।
ਬੱਚਿਆਂ ਦੇ ਨਾਲ ਆਏ ਹੋ, ਕਿੰਨੇ ਨੰਬਰ ਦਓਗੇ? ਇਵੈਂਟ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ। ਇੰਜੋਏ ਕੀਤਾ?
ਬਹੁਤ।
ਨੱਚੇ ਤੁਸੀਂ?
ਨਹੀਂ, ਬੱਚੇ ਬਹੁਤ ਨੱਚੇ, ਆਪਾਂ ਬੱਚੇ ਨੇ
ਨੱਚੇ ਸਟੇਜ ਤੇ, ਅਸੀਂ ਵੀ ਨੱਚੇ।
ਵਧੀਆ ਲੱਗਿਆ? ਸੰਡੇ ਵਧੀਆ ਗਿਆ?
ਬਹੁਤ ਵਧੀਆ ਲੱਗਾ।
ਕਿੰਨੇ ਨੰਬਰ ਦਓਗੇ ਅਰਬਨ ਪੇਂਡੂ ਪ੍ਰੋਡਕਸ਼ਨ ਨੂੰ?
Out of hundred, out of hundred.
ਤੁਸੀਂ ਕਿੰਨੇ ਦਓਗੇ?
ਹਾਂਜੀ, ਹੰਡਰਡ ਆਊਟ ਆਫ ਹੰਡਰਡ।
ਤੁਸੀਂ ਕਿੰਨੇ ਦਓਗੇ ਬਾਪੂ ਜੀ?
ਸੌ ਸੌ ਹੰਡਰਡ।
ਨਜ਼ਾਰਾ ਆ ਗਿਆ ਨਾ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ ਸਾਰਿਆਂ ਨੂੰ। ਦੇਖੋ ਕਿੰਨਾ ਵਧੀਆ ਲੱਗਦਾ ਪਿਆ ਵਾ। ਕਿੱਦਾਂ ਦਾ ਲੱਗਿਆ ਬੀਜੀ ਇਵੈਂਟ ਤੁਹਾਨੂੰ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ। ਦਸਾਂ ਚੋਂ ਕਿੰਨੇ ਨੰਬਰ ਦਓਗੇ?
ਦਸਾਂ ਤੇ ਦਸਾਂ ਹੀ।
ਤੁਸੀਂ ਕਿੰਨੇ ਦਓਗੇ?
ਦਸ ਹੀ ਦਵਾਂਗੇ।
ਦਸ ਹੀ ਦਓਗੇ।
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ। ਅਗਲੀ ਵਾਰ ਜ਼ਰੂਰ ਦੇਖਣ ਆਇਓ, ਕੋਈ ਵੀ ਇਵੈਂਟ ਹੋਊਗਾ ਅਰਬਨ ਪੇਂਡੂ ਪ੍ਰੋਡਕਸ਼ਨ।
ਹਾਂਜੀ।
ਅਸੀਂ ਤਾਂ ਬਹੁਤ ਦੇਖਦੇ ਹਾਂ।
ਹਾਂਜੀ, ਸਾਡੇ ਨਾਲ ਸਾਡੇ ਬਾਈ ਨੇ। ਬਾਈਆਂ ਬਿਨਾਂ ਹਰੇਕ ਸ਼ਾਮ ਅਧੂਰੀ ਹੁੰਦੀ ਹੈ, ਕਿਉਂਕਿ ਭੈਣਾਂ ਦੇ ਸਿਰ ਤੇ ਭਾਈ ਰਾਜ ਕਰਦੇ ਹੁੰਦੇ ਨੇ। ਮੇਰੇ ਚੈਨਲ ਦੇ ਉੱਤੇ, ਸਾਡੇ ਚੈਨਲ ਦੇ ਉੱਤੇ, ਤੁਹਾਡੇ ਆਪਦੇ ਚੈਨਲ ਦੇ ਉੱਤੇ ਬਾਈਆਂ ਦਾ ਬਹੁਤ ਸਪੋਰਟ ਹੈ। ਬਾਈ ਜੀ, ਕੀ ਕਹੋਗੇ ਤੁਸੀਂ ਅੱਜ ਦੀ?
ਫੁੱਲ ਸਪੋਰਟ ਹੈ ਜੀ, ਬਹੁਤ ਬਹੁਤ ਵਧੀਆ ਲੱਗਿਆ। punjabi ਸੱਭਿਆਚਾਰ ਇੱਥੇ ਬ੍ਰਿਸਬੇਨ 'ਚ ਦੇਖਣ ਨੂੰ ਮਿਲ ਰਿਹਾ। ਸਗੋਂ ਅੱਜ ਇਵੈਂਟ ਕੈਂਸਲ ਹੋਣ ਵਾਲਾ ਸੀਗਾ, ਕਿਤੇ ਰੱਬ ਦੀ ਮਿਹਰ ਨਾਲ।
ਆਪਾਂ ਲੱਕੀ ਰਹਿ ਗਏ ਨਾ।
ਹਾਂਜੀ ਹਾਂ, ਬਹੁਤ ਲੱਕੀ ਰਹਿ ਗਏ। ਮੈਲਬਨ ਸਿਡਨੀ ਵਾਲੇ ਨਾਲੋਂ ਜ਼ਿਆਦਾ ਲੱਕੀ ਆਪਾਂ ਹੀ ਆ ਮੇਰੇ ਖਿਆਲ 'ਚ।
ਬ੍ਰਿਸਬਨ ਵਾਲੇ ਉਹ ਵੀ ਲੱਕੀ ਨੇ।
ਹਾਂਜੀ, ਉਹ ਪਿਛਲੀ ਵਾਰ ਵੀ ਸ਼ੋਅ ਕੈਂਸਲ ਹੋ ਗਿਆ ਸੀਗਾ, ਸਗੋਂ ਇਸ ਵਾਰ ਸਗੋਂ ਵਧੀਆ ਹੋ ਗਿਆ ਜੇ ਹੁਣ ਹੋ ਗਿਆ।
ਨਜ਼ਾਰਾ ਬੰਨਿਆ ਅੱਜ?
ਪੂਰਾ ਜੀ ਪੂਰਾ।
ਕਿਵੇਂ ਦਾ ਲੱਗਿਆ? ਦਸਾਂ ਚੋਂ ਕਿੰਨੇ ਨੰਬਰ?
ਦਸਾਂ ਜੋ ਆਪਾਂ ਦਸ ਹੀ ਦੇਵਾਂਗੇ, ਜੇ ਵੱਧ ਦੇ ਸਕਦੇ ਹਾਂ ਤਾਂ ਵੱਧ ਵੀ ਦੇ।
ਤੁਸੀਂ ਬਾਈ ਜੀ?
ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਪਹਿਲੀ ਵਾਰੀ ਮੈਂ ਤਾਂ ਆਇਆ ਹੀ ਹੈ ਬ੍ਰਿਸਬੇਨ ਸ਼ੋਅ ਤੇ। ਹਾਂਜੀ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਬਹੁਤ ਆਨੰਦ ਮਾਣਿਆ ਜੀ ਅਸੀਂ ਬਹੁਤ।
ਮੁੰਡਾ ਤਾਂ ਗਲਾ ਫਾਈ ਬੈਠਾ।
ਹੋਰ ਹੀ ਬਹੁਤ ਬਹੁਤ ਮਾਰੀਆਂ, ਇਕੱਲਾ ਮੈਂ ਹੀ ਸੁਣਦਾ ਸੀ ਮੈਨੂੰ ਲੱਗਦਾ ਇੱਥੇ ਜੀ।
ਵੀਰੇ ਨੇ ਚੀਕਾਂ ਉਹ ਮਾਰੀਆਂ। ਵੀਰੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਆਪਾਂ ਦਸ ਤੋਂ ਦਸ ਨੰਬਰ ਦੇਵਾਂਗੇ, ਬਾਬਾ ਜੀ ਨੇ ਨਿਆਰਾ ਲਿਆਤਾ ਜੀ।
ਅਰਬਨ ਪੇਂਡੂ ਟਿਕਟਾਂ ਦਾ ਮੁੱਲ ਤਾਰ ਗਈ?
ਬਿ- ਬਿਲਕੁਲ ਜੀ, ਬਿਲਕੁਲ, ਹਾਂਜੀ।
Thank you so much.
Bunty ਭਾਜੀ ਨੂੰ ਬਹੁਤ ਬਹੁਤ ਧੰਨਵਾਦ, ਜਿਹੜੇ ਸ਼ੋਅ ਕਰਾਉਂਦੇ ਆ ਉਹਨਾਂ ਦੀ, ਉਹਨਾਂ ਦੇ ਸਦਕਾ ਹੀ ਅਸੀਂ ਦੇਖ ਲੈਂਦੇ ਆ। ਅੱਗੇ ਵੀ ਕਾਫੀ ਸ਼ੋਅ ਦੇਖੇ ਉਹਨਾਂ ਦੇ। ਹੁਣ ਸਰਤਾਜ ਭਾਈ ਦਾ ਸ਼ੋਅ ਸੀਗਾ, ਉਹ ਵੀ ਬਹੁਤ ਉੱਥੇ ਹੀ ਆਨੰਦ ਲਿਆ ਤੇ ਅੱਗੋਂ ਵੀ।
ਅੱਗੇ ਵੀ ਜਿਹੜਾ ਹੋਊਗਾ ਉਹ ਪਹੁੰਚੋਗੇ?
ਹਾਂਜੀ ਹਾਂ, ਜ਼ਰੂਰ।
ਇਹ ਬਾਈਆਂ ਦੇ ਫੇਸ ਨੇ ਜਿਹੜੇ ਕੈਮਰੇ ਵਿੱਚ ਕੈਦ ਹੋ ਚੁੱਕੇ ਨੇ, ਅੱਖਾਂ ਦੇ ਵਿੱਚ ਮੜ ਲਓ।
ਬੰਟੀ ਭਾਜੀ ਦੇ ਅੱਖਾਂ 'ਚ ਕੈਦ ਹੋਏ ਪਏ ਆ ਜੀ, ਤੁਹਾਨੂੰ ਕੈਦ ਕਰਨ ਦੀ ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ ਵੀਰੇ, thank you so ਮੱਚ. ਇੱਕ ਵਾਰ ਦੇਖ ਕੇ ਕਹਿ ਦਿਓ ਕਿ rabbon TV ਦੇਖਦੇ ਰਹੋ।
Rabbon TV.
Rabbon TV ਦੇਖਦੇ ਰਹੋ ਸਾਰੇ ਦਰਸ਼ਕ।
Thank you, thank you, thank you ਵੀਰੇ।